ਸਾਡੇ ਨਾਲ ਕਾਂਗਰਸ ਦੇ ਦਿੱਗਜ ਲੀਡਰ ਐਮਐਲਏ ਸਰਦਾਰ pargat ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹ ਥੋੜ੍ਹੀ ਦੇਰ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਸਿਹਤ ਦਾ ਹਾਲ ਚਾਲ ਜਾਣ ਕੇ ਆਏ ਨੇ ਹਸਪਤਾਲ ਦੇ ਵਿੱਚ। ਪ੍ਰਗਟ ਜੀ, ਸਵਾਗਤ ਹੈ Rozana Lok Naad Tv ਤੇ ਤੁਹਾਡਾ।
Thank you Sukhwinder ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਰ, ਪਹਿਲਾਂ ਤਾਂ ਪਾਰਟੀ ਪੱਧਰ ਤੋਂ ਤੁਸੀਂ ਉੱਪਰ ਉੱਠ ਕੇ ਇੱਕ ਚੰਗੀ ਗੱਲ ਤੋਰੀ ਹੈ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਪਤਾ ਲੈ ਕੇ ਆਏ ਹੋ। ਪੰਜਾਬ ਸਟੇਟ ਦੇ ਉਹ ਮੁੱਖ ਮੰਤਰੀ ਹੈ, ਹੈੱਡ ਹੈ, ਔਰ ਲੋਕ ਜਾਣਨਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਿਹਤ ਕਿਹੋ ਜਿਹੀ ਹੈ।
ਵੀ ਮੈਨੂੰ ਠੀਕ ਲੱਗਿਆ ਕਿਉਂਕਿ ਦੇਖੋ ਸੁਖਵਿੰਦਰ ਜੀ, ਇਹ ਦੇਖੋ ਅਸੀਂ ਓਪੋਜੀਸ਼ਨ ਦੇ ਵਿੱਚ ਹੈਗੇ ਹਾਂ ਔਰ ਮੇਰਾ ਖਿਆਲ ਹੈ ਕਿ ਕ੍ਰਿਟੀਸਾਈਜ਼ ਮੈਂ ਕਰਨ ਲੱਗਿਆ ਕਦੀ ਵੀ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਕਿਸੇ ਕਦੀ ਸੋਚਿਆ ਨਹੀਂ ਵੀ ਇਹ ਕਿਹੜੀ ਪਾਰਟੀ ਹੈ ਤੇ ਕਿੱਦਾਂ ਹੈ।
ਜੀ।
ਲੇਕਿਨ ਸਾਡਾ ਇਹ ਸੱਭਿਆਚਾਰ ਹੈਗਾ ਵੀ ਜੇ ਕੋਈ ਕੋਈ ਕਿਤੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਆ ਤਾਂ ਮੇਰਾ ਖਿਆਲ ਹੈ ਵੀ ਸਾਡਾ ਫਰਜ਼ ਬਣਦਾ ਹੈਗਾ ਕਿ ਜਿਹੜਾ ਸਟੇਟ ਦਾ ਹੈੱਡ ਹੈ ਤੇ ਉਹਦਾ ਜਿਹੜਾ ਹਾਲ ਚਾਲ ਪੁੱਛਿਆ ਜਾਵੇ।
ਜੀ
ਮੈਂ ਉਸ ਐਂਗਲ ਨਾਲ ਹੀ ਜਿਹੜਾ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਗਿਆ ਸੀ।
ਜੀ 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 ਇਹ ਦੱਸਿਆ ਜਾਂ ਕੁਝ ਪਤਾ ਲੱਗਿਆ ਕੀ ਪ੍ਰੋਬਲਮਸ ਵਗੈਰਾ ਆਈਆਂ ਤੁਸੀਂ, ਕਿਉਂਕਿ ਹਾਲ ਚਾਲ ਪੁੱਛਿਆ ਹੋਣਾ ਮੁੱਖ ਮੰਤਰੀ ਦਾ?
ਦੇਖੋ, ਮੈਂ ਬਹੁਤਾ ਟੈਕਨੀਕਲ ਤਾਂ ਨਹੀਂ, ਕਿਉਂਕਿ ਉਸ ਟਾਈਮ ਡਾਕਟਰਸ ਜ਼ਰੂਰ ਆਏ ਸੀਗੇ ਔਰ ਡਾਕਟਰਸ ਨੇ ਕਿਹਾ ਵੀ ਕਾਫੀ ਇੰਪਰੂਵਮੈਂਟ ਹੈਗੀ ਆ ਔਰ ਇੱਕ ਦੋ ਦਿਨਾਂ 'ਚ ਛੁੱਟੀ ਜਿਹੜੀ ਉਹ ਮਿਲ ਜਾਊ।
ਹਾਂਜੀ। ਅੱਛਾ ਅੱਛਾ, ਯਾਨੀ ਇੱਕ ਦੋ ਦਿਨ ਹਲੇ ਹੋਰ ਲੱਗ ਸਕਦੇ ਹੈਗੇ ਆ।
ਹਾਂ, ਮਤਲਬ ਡਾਕਟਰਸ ਨਾਲ ਜੋ ਵੀ ਜਿਹੜਾ ਕਿ ਨੋਰਮਲ ਆਪਾਂ ਜੋ, ਕਿਉਂਕਿ ਮੈਂ ਤਾਂ ਕੋਈ ਟੈਕਨੀਕਲ ਬੰਦਾ ਤਾਂ ਨਹੀਂ ਹੈ, ਸੋ ਬਟ he is ਮਤਲਬ ਸਿਹਤ ਪੱਖੋਂ ਠੀਕ ਸੀ।
ਹੂੰ ਜੀ। ਹੂੰ ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਸਿਆਸਤ ਦੇ ਵਿੱਚ ਰੌਲਾ ਰੱਪਾ ਪ੍ਰਗਟ ਜੀ ਪੈ ਰਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਕਾਫੀ ਗੱਲਾਂ ਲੁਕੋਈਆਂ ਜਾ ਰਹੀਆਂ ਸੀ। ਫਿਰ ਵਿਰੋਧੀ ਧਿਰ ਲੀਡਰ ਜਿਹੜੇ ਆ ਕੁਝ ਬੋਲੇ ਕਿ ਭਾਈ ਮੁੱਖ ਮੰਤਰੀ ਸਟੇਟ ਦੇ ਹੈੱਡ ਹੈ, ਇੱਕ ਚੰਗਾ ਮਾੜਾ ਲੀਡਰ ਹੋਣਾ, ਇੱਕ ਚੰਗਾ ਮਾੜਾ ਬੰਦਾ ਹੋਣਾ ਵੱਖਰੀ ਚੀਜ਼ਾਂ ਨੇ, ਪਰ ਜਿਸ ਤਰੀਕੇ ਦੇ ਨਾਲ ਉਹ ਸਟੇਟ ਦੇ ਹੈੱਡ ਨੇ ਤਾਂ ਫਿਰ ਉਹਨਾਂ ਦੀ ਜਿਹੜੀ ਸਿਹਤ ਦੀ ਜਾਣਕਾਰੀ ਉਹ ਜਨਤਕ ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ। ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਰੌਲਾ ਰੱਪਾ ਪੈਂਦਾ ਰਿਹਾ।
ਵੀ ਦੇਖੋ, ਮੈਨੂੰ ਤਾਂ ਸੁਖਵਿੰਦਰ ਜੀ, ਮੈਂ ਕੱਲ੍ਹ ਹੀ ਜੰਮੂ ਤੋਂ ਆਇਆ ਸੀਗਾ, ਸੋ ਮੈਨੂੰ ਲੱਗਿਆ ਕਿ ਯਾਰ ਇੱਕ ਸਟੇਟ ਦਾ ਹੈੱਡ ਹੈਗਾ ਤੇ ਮੈਨੂੰ ਇੱਥੇ ਹੀ ਅੱਜ ਜਦੋਂ ਮੈਂ ਬਾਹਰ ਨਿਕਲਣ ਲੱਗਿਆ ਇੱਕ ਦੋ ਮੁੰਡੇ ਪੱਤਰਕਾਰ ਮਿਲ ਗਏ ਕਿ ਕੋਈ ਵੀ ਇਹਨਾਂ ਦਾ ਐਮ ਐਲ ਏ ਜਿਹੜਾ ਆ ਉਹ ਸ਼ਾਇਦ ਇਹਨਾਂ ਦੀ ਸਿਹਤ ਦਾ ਪਤਾ ਲੈਣ ਨਹੀਂ ਆਇਆ।
ਜੀ। ਜੀ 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 ਜੀ
ਸੋ ਇਹ ਇਹਨਾਂ ਦਾ ਕਲਚਰ ਹੋ ਸਕਦਾ Aam Aadmi Party ਦਾ, ਲੇਕਿਨ ਪੰਜਾਬੀਆਂ ਦਾ ਕਲਚਰ ਨਹੀਂ ਹੋ ਸਕਦਾ।
ਜੀ ਇੱਥੇ ਤਾਂ ਜੇ ਪਿੰਡ ਦਾ ਕੋਈ ਸਰਪੰਚ ਵੀ ਦਾਖਲ ਹੋਵੇ, ਪਿੰਡ ਦੀ ਪੰਚਾਇਤ ਉਹਦਾ ਵੀ ਪਤਾ ਲੈਣ ਜਾਂਦੀ ਹੈ, ਪਰ ਇੱਕ ਮੁੱਖ ਮੰਤਰੀ ਹੋਣਾ, ਉਸ ਤਰੀਕੇ ਮੰਤਰੀ ਦਾ ਨਾ ਜਾਣਾ ਜਾਂ ਕਿਸੇ ਐਮ ਐਲ ਏ ਦਾ ਨਾ ਜਾਣਾ, ਨਾ ਕਿਸੇ ਦੀ ਪੋਸਟ ਪਾਉਣੀ ਕੱਲ੍ਹ।
ਔਰ ਮੈਨੂੰ ਇਹ ਤਾਂ ਇਹ ਤਾਂ ਸੁਖਵਿੰਦਰ ਜੀ, ਵੈਸੇ ਤਾਂ ਇਹ ਜਿਹੜੀ ਪਾਰਟੀ ਆ, ਇਹ ਜੇ ਕਿਤੇ ਕਿਸੇ ਨੂੰ ਦਿੱਲੀਓਂ ਛਿੱਕ ਵੀ ਆ ਜਾਂਦੀ ਨਾ ਤਾਂ ਇਹ ਟਵੀਟ ਕਰਦੇ ਆ ਵੀ ਗੈਟ ਵੈਲ ਸੂਨ, ਮੇਰਾ ਖਿਆਲ ਦਿੱਲੀ ਵੱਲ ਨੂੰ ਭੱਜਦੇ ਆ ਜੇ ਕੁਛ ਵੀ ਮਾੜਾ ਮੋਟਾ ਵੀ ਹੋਵੇ।
ਜੀ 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 ਜੀ।
ਪਰ ਇੱਕ ਚੀਫ ਮਿਨਿਸਟਰ ਦੀ ਸਿਹਤ ਦਾ ਵੀ ਹਾਲ ਨਾ ਪੁੱਛਣਾ, ਕਿਤੇ ਟਵੀਟ ਵੀ ਨਾ ਕਰਨਾ, ਕਿਤੇ ਕੋਈ ਪੋਸਟ ਵੀ ਨਾ ਪਾਉਣੀ, ਤੇ ਮੈਨੂੰ ਇਹਨਾਂ ਦੀ ਮਾਨਸਿਕਤਾ ਜਿਹੜੀ ਸਮਝ ਆਉਂਦੀ ਹੈਗੀ ਆ, ਕਿਉਂਕਿ ਮੈਂ ਤਾਂ ਇਹਨੂੰ ਇਸ ਤਰ੍ਹਾਂ ਦੇਖਦਾ ਵੀ ਜਿਹੜੇ ਬੰਦੇ ਜੇ ਇੰਨੇ ਡਰੇ ਹੋਏ ਆ ਮਾਨਸਿਕ ਤੌਰ ਤੇ, ਵੈਸੇ ਤਾਂ ਇਹਨਾਂ ਦੇ ਸਪਾਈਨਲੈਸ ਲੋਕ ਇਹ ਚਾਹੁੰਦੇ ਹੁੰਦੇ ਆ ਵੀ ਤਾਂ ਕਿ ਕੋਈ ਕਿਸੇ ਦੀ ਰੀੜ੍ਹ ਦੀ ਹੱਡੀ ਹੋਵੇ ਹੀ ਨਾ।
ਜੀ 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 ਜੀ।
ਤੇ ਪਰ ਮੈਨੂੰ ਲੱਗਦਾ ਜੇ ਇੰਨੇ ਹੀ ਡਰੇ ਹੋਏ ਹੈਗੇ ਆ ਤਾਂ ਫਿਰ ਮੈਨੂੰ ਲੱਗਦਾ ਇਹ ਪੰਜਾਬ ਲਈ ਆਪਾਂ ਇਹਨਾਂ ਤੋਂ ਕੋਈ ਬਹੁਤੀ ਵੱਡੀ ਆਸ ਰੱਖਣਾ ਵੀ ਮੈਨੂੰ ਲੱਗਦਾ ਸਾਡੀ ਗਲਤੀ ਹੈ।
ਜੀ ਜੀ
ਗਲਤੀ ਤਾਂ ਹੋ ਗਈ ਪੰਜਾਬੀਆਂ ਕੋਲੋਂ, ਲੇਕਿਨ ਜਿਹੜਾ ਕਿਉਂਕਿ ਦੇਖੋ Bhagwant Maan ਦੇ ਨਾਂ ਤੇ ਹੀ ਇਹ ਬਾਨਵੇਂ ਸੀਟਾਂ ਜਿੱਤੇ ਆ, ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ ਹੈ।
ਜੀ। ਜੀ ਜੀ
ਦੇਖੋ ਉਹਦੀ ਕਾਰਗੁਜ਼ਾਰੀ ਦਾ ਇੱਕ ਅਲੱਗ ਇਸ਼ੂ ਹੈਗਾ, ਇਹਨਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਦਾ ਇੱਕ ਅਲੱਗ ਇਸ਼ੂ ਹੈਗਾ, ਲੇਕਿਨ ਜੇ ਇੰਨੇ ਅਹਿਸਾਨ ਫਰਾਮੋਸ਼ ਹੈ, ਜੇ ਇੱਦਾਂ ਦਾ ਕਲਚਰ ਹੈ, ਤਾਂ ਫਿਰ ਮੈਨੂੰ ਲੱਗਦਾ ਕਿ ਇਹ ਕੋਈ ਬਹੁਤੀ ਸਿਆਣੀ ਜਾਂ ਬਹੁਤੀ ਵਧੀਆ ਗੱਲ ਨਹੀਂ ਹੈ, ਜਿਹੜੀ ਕਿ ਮੈਨੂੰ ਲੱਗਦਾ ਸਾਡੇ ਸਮਾਜ ਦਾ ਇਹ ਹਿੱਸਾ ਨਹੀਂ ਹੈ।
ਜੀ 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 ਜੀ। ਪ੍ਰਗਟ ਜੀ, ਇੱਕ ਪਾਸੇ ਮੁੱਖ ਮੰਤਰੀ ਦਾ ਦਾਖਲ ਹੋਣਾ ਹਸਪਤਾਲ ਦੇ ਵਿੱਚ, ਦੂਜੇ ਪਾਸੇ ਸੰਦੀਪ ਪਾਠਕ ਦਾ ਇੰਨੇ ਦਿਨਾਂ ਬਾਅਦ ਜਾਣਾ, ਔਰ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਕੇਜਰੀਵਾਲ ਦੇ ਨਾਲ ਫੋਨ ਤੇ ਗੱਲਬਾਤ ਕਰਵਾਈ ਗਈ, ਅਸਤੀਫੇ ਦੀ ਗੱਲਬਾਤ ਹੋਈ, ਮਤਲਬ ਪਤਾ ਲੈਣ ਨਾ ਜਾਣਾ ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਾਣਾ, ਕਿਵੇਂ ਦੇਖਦੇ ਹੋ ਹਾਈ ਕਮਾਂਡ ਜਿਹੜੀ ਜਿਸ ਤਰੀਕੇ ਦਾ ਵਿਵਹਾਰ?
ਇਹ ਇਹੋ ਜਿਹੇ ਦੇਖੋ ਦੇਖੋ ਇਹ ਤਾਂ ਇਹਨਾਂ ਦੀ ਪਾਰਟੀ ਦਾ ਮਸਲਾ ਹੈਗਾ, ਲੇਕਿਨ ਇਹੋ ਜਿਹੇ ਹਾਲਾਤ ਦੇ ਵਿੱਚ ਇਹੋ ਜਿਹੀਆਂ ਅਫਵਾਹਾਂ ਵੀ ਉਡਾਉਣੀਆਂ ਮੈਨੂੰ ਲੱਗਦਾ ਇਹ ਸੋਭਾ ਨਹੀਂ ਦਿੰਦਾ।
ਜੀ
ਠੀਕ ਹੈ, ਉਹਨਾਂ ਨੂੰ ਬਾਹਰ ਆ ਕੇ ਜੋ ਵੀ ਇਹਨਾਂ ਦੀ ਪਾਰਟੀ ਦਾ ਡਿਸੀਜਨ ਹੈ, ਮੈਂ ਉਹਦੇ ਤੇ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ, ਨਾ ਕਰਨਾ ਹੀ ਚਾਹੀਦਾ। But at the same time Punjabi ਮੈਨੂੰ ਲੱਗਦਾ ਇੱਦਾਂ ਦਾ ਸੱਭਿਆਚਾਰ ਨੂੰ ਚੰਗਾ ਨਹੀਂ ਸਮਝਦੇ।
ਜੀ ਜੀ ਜੀ।
ਔਰ ਮੈਂ ਪਰਸਨਲੀ ਇਹ ਸਮਝਦਾ ਕਿ ਇਹ ਚੀਜ਼ਾਂ ਜਿਹੜੀਆਂ ਉਹ ਇਨਸਾਨੀਅਤ ਲੈਵਲ 'ਤੇ ਹੁੰਦੀਆਂ, ਪਾਰਟੀ ਪੱਧਰ ਤੋਂ ਉੱਤੇ ਉੱਠ ਕੇ।
ਜੀ।
ਸੋ ਇਹ ਲੇਕਿਨ ਇਹ ਇਹਨਾਂ ਨੇ ਕਲਚਰ ਇਹੋ ਜਿਹਾ ਬਣਾਇਆ ਹੋਇਆ ਆ ਕਿਉਂਕਿ ਹਰ ਚੀਜ਼ ਨੂੰ ਅਪਰਚੁਨਿਟੀ ਸਮਝਦੇ ਆ ਕਿ ਜੇ Bhagwant Maan ਦਾ ਬਿਮਾਰ ਹੋਣਾ ਵੀ ਇੱਕ ਅਪਰਚੁਨਿਟੀ ਹੈ, ਤੇ ਇਹ ਉਹ ਹਵਾ ਜੀ ਚੈੱਕ ਕਰਦੇ ਰਹਿੰਦੇ ਆ, ਝੂਠੀਆਂ ਖਬਰਾਂ ਉਡਾ ਉਡੂ ਕੇ ਵੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ।
ਜੀ ਜੀ।
ਸੋ ਮੈਨੂੰ ਲੱਗਦਾ ਇਹ ਕੋਈ ਬਹੁਤਾ ਵਧੀਆ ਕਲਚਰ ਨਹੀਂ।
ਕੱਲ੍ਹ ਵੀ ਬਹੁਤ ਸਾਰੀਆਂ ਅਫਵਾਹਾਂ ਚੱਲਦੀਆਂ ਰਹੀਆਂ ਕਿ ਸੀ ਐਮ ਸਿਕਿਉਰਿਟੀ ਭੇਜੀ ਗਈ ਹੈ, ਕੁਲਤਾਰ ਸਿੰਘ ਸੰਧਵਾਂ ਨੂੰ ਕਾਰਜਕਾਰੀ ਸੀ ਐਮ ਲਗਾਇਆ ਜਾ ਸਕਦਾ, ਜੋ ਕਿ ਸੰਵਿਧਾਨ ਦੇ ਵਿੱਚ ਹੈ ਹੀ ਨਹੀਂ, ਔਰ ਫਿਰ ਦੋ ਉਪ ਮੁੱਖ ਉਪ ਮੁੱਖ ਮੰਤਰੀਆਂ ਦੀਆਂ ਗੱਲਾਂ ਚੱਲਦੀਆਂ ਰਹੀਆਂ। ਇਹੋ ਜਿਹੀਆਂ ਸਿਚੁਏਸ਼ਨ ਜਿਹੜੀਆਂ ਚੱਲ ਰਹੀਆਂ ਨੇ, ਔਰ ਇੱਕ ਪਾਸੇ ਮੁੱਖ ਮੰਤਰੀ ਦੀ ਸਿਹਤ ਖਰਾਬ ਹੈ, ਦੂਜੇ ਪਾਸੇ ਸਰਕਾਰ ਦੀ ਵੀ ਸਿਹਤ ਖਰਾਬ ਕਰਨ ਦੀ ਕੋਸ਼ਿਸ਼।
ਵੀ ਸਰਕਾਰ ਦੀ ਸਿਹਤ ਤਾਂ ਪਹਿਲਾਂ ਹੀ ਖਰਾਬ ਹੈ ਸੁਖਵਿੰਦਰ ਜੀ।
ਜੀ।
ਇਹ ਤਾਂ ਹੁਣ ਦੇਖੋ ਇਹ ਤਾਂ ਇਹਨਾਂ ਦੀ ਪਾਰਟੀ ਦਾ ਡਿਸੀਜਨ, ਪਰ ਮੈਨੂੰ ਐਂ ਲੱਗਦਾ ਕਿ ਇਹੋ ਜਿਹੇ ਹਾਲਾਤ ਦੇ ਵਿੱਚ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇੱਦਾਂ ਦੀਆਂ ਗੱਲਾਂ, ਇੱਦਾਂ ਦੀਆਂ ਚੀਜ਼ਾਂ ਨਹੀਂ ਉਡਾਉਣੀਆਂ ਚਾਹੀਦੀਆਂ।
ਜੀ
ਬਾਕੀ ਉਹ ਇਹਨਾਂ ਦਾ ਮਸਲਾ ਹੈਗਾ ਕਿਉਂਕਿ ਇਹ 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 ਜੋ ਕਰਦੇ ਆ, ਕਿਉਂਕਿ ਇਹ ਇਹ ਜੱਗੋਂ ਤੇਰਵੀਂ ਕਰਦੇ ਆ ਜੋ ਵੀ ਕਰਦੇ ਆ।
ਬਿਲਕੁਲ ਬਿਲਕੁਲ। ਜੀ ਜੀ ਜੀ
ਕਿਉਂਕਿ ਜੀ ਕਲਚਰ ਦੇ ਵਿੱਚ ਮੈਂ ਨਹੀਂ ਕਹਿੰਦਾ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਵੀ ਕਈ ਗਲਤੀਆਂ ਹੋਈਆਂ, ਲੇਕਿਨ ਇਹਨਾਂ ਨੇ ਜਿੰਨਾ ਮੇਰਾ ਖਿਆਲ ਸਾਡੇ ਕਲਚਰ ਦੇ ਵਿੱਚ ਨਿਘਾਰ ਲਿਆਂਦਾ, ਸ਼ਾਇਦ ਉਹਨਾਂ ਹੋਰ ਕਿਸੇ ਨੇ ਨਾ ਲਿਆਂਦਾ।
ਜੀ ਜੀ ਜੀ। ਹੁਣ ਯਾਨੀ ਮੁੱਖ ਮੰਤਰੀ ਦੀ ਸਿਹਤ ਦੇ ਵਿੱਚ ਸੁਧਾਰ ਹੈ ਔਰ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜੂਗੀ।
ਦੇਖੋ, ਮੈਨੂੰ ਤਾਂ ਉੱਥੇ ਜਿੰਨੀ ਕੁ ਗੱਲ ਸਮਝ ਆਈ, ਇੰਨੀ ਕੁ ਗੱਲ ਸਮਝ ਆਈ।